ਕੁਕਰਵਾਰ ਤੋਂ ਨਾ ਮੈਨੂੰ ਕੋਈ ਬੰਦਾ ਫੋਨ ਕਰਕੇ ਤੰਗ ਕਰ ਰਿਹਾ ਹੈ ਨੰਬਰ ਬਾਹਰ ਦਾ ਵਾ ਨੰਬਰ ਹੈਗਾ ਵਾ ਪਲੱਸ 52 ਦਾ ਨੰਬਰ ਹੈ ਮਸਕੀਪੋ ਦਾ ਤਾਂ ਵੀ 10 ਲੱਖ ਰੁਪਈਆ ਨੂੰ ਚਾਹੀਦਾ ਵਾ ਤੇ ਅਰੇਂਜਮੈਂਟ ਕਰ ਦਿਓ ਜਲਦੀ ਤੋਂ ਜਲਦੀ ਨਹੀਂ ਤੇ ਆਪਾਂ ਤੁਹਾਡਾ ਨੁਕਸਾਨ ਪਹਰਾ ਕਰਾਂਗੇ ਇਥੋਂ ਤੱਕ ਕੇ ਅਸੀਂ ਤੁਹਾਡਾ ਬੜਾ ਤਕਰਾਰਾ ਕੋ ਸੋਚਿਆ ਦਾ ਵਾ پلان ਕੀਤਾ ਦਾ ਕਿ ਤੁਹਾਨੂੰ ਅਸੀਂ ਸਿੱਧੀ ਗੱਲ ਮੁੱਕ ਦੀ ਗੱਲ ਕਿ ਤੁਹਾਨੂੰ ਵੀ ਜਾਨ ਨੂੰ ਹੀ ਮਾਰ ਸਕਦੇ ਹਾਂ ਜੱਟ ਦੇ ਮਕਾਨ ਇਹਨਾਂ ਦੀਆਂ ਮਲਵ ਜੜੀਆਂ ਨੇ ਇਹਨਾਂ ਤੋਂ ਸੰਗੋਲਾਈ ਜਿੱਦਿਹਾ ਪਤਾ ਦਿੱਖਤਾ ਹੈ ਬਾਕੀ ਇਨਵੈਸਟੀਗੇਸ਼ਨ ਚੱਲੂ ਸਰ ਮੇਰਾ ਨਾਮ ਯੋਗਰਾਜ ਕੁਮਾਰ ਹੈ ਇਹਨਾਂ ਯੂਲਰ ਦੀ ਸ਼ਾਪ ਹੈ ਯੋਗਰਾਜ ਉਹਦਾ ਸਿਨਾਮ ਦੀ ਪਿੰਡ ਸ਼ਾਹਪੁਰ ਜਾਇਨ ਵਿੱਚ ਹੈ ਆਬਲਾ ਆਪਣਾ ਭਾਜੀ ਆਪਣਾ ਨਾ ਪੰਜ ਚਾਰ ਦਿਨ ਹੋ ਗਏ ਆ ਸ਼ੁੱਕਰਵਾਰ ਤੋਂ ਨਾ ਮੈਨੂੰ ਕੋਈ ਬੰਦਾ ਫੋਨ ਕਰਕੇ ਤੰਗ ਕਰ ਰਿਹਾ ਹੈ ਨੰਬਰ ਬਾਹਰ ਦਾ ਵਾ ਨੰਬਰ ਹੈਗਾ ਵਾ ਪਲੱਸ 52 ਵਾਲਾ ਨੰਬਰ ਹੈ ਮੈਕਸੀਕੋ ਦਾ ਆਪਾਂ ਗੂਗਲ ਤੇ ਕੱਢ ਕੇ ਸਾਜੀ ਕੀਤਾ ਕਿ ਨੰਬਰ ਕਿੱਥੋਂ ਦਾ ਆਇਆ ਪਤਾ ਕਰੀਏ ਇਹ ਚੱਕੀ ਤੱਕ ਨੰਬਰ ਮੈਕਸੀਕੋ ਦਾ ਵਾ ਤੇ ਬੰਦਾ ਦਾ ਆਪਣਾ ਆਇਆ ਕਿ ਗੱਲ ਬਾਤ ਬੜੇ ਤਰੀਕੇ ਨਾਲ ਕਰਦਾ ਜਿੱਦ ਤੁਹਾਡਾ ਕੋ ਹੋ ਗਿਆ ਤੁਹਾਡਾ ਜਾਣੂ ਆ ਤੇ ਤੁਹਾਨੂੰ ਨਾ ਕਹਿੰਦਾ ਕਿ ਇਸ ਤਰ੍ਹਾਂ ਕਿ 10 ਲੱਖ ਰੁਪਈਆ ਨੂੰ ਚਾਹੀਦਾ ਵਾ ਤੇ ਅਰੇਂਜਮੈਂਟ ਕਰ ਦਿਓ ਜਲਦੀ ਤੋਂ ਜਲਦੀ ਨਹੀਂ ਤੇ ਆਪਾਂ ਤੁਹਾਡਾ ਨੁਕਸਾਨ ਬੜਾ ਕਰਾਂਗੇ ਇਥੋਂ ਤੱਕ ਕਿ ਅਸੀਂ ਤੁਹਾਡਾ ਬੜਾ ਤਕਰਾਰਾ ਕੋ ਸੋਚਿਆ ਦਾ ਵਾ پلان ਕੀਤਾ ਦਾ ਕਿ ਤੁਹਾਨੂੰ ਅਸੀਂ ਸਿੱਧੀ ਗੱਲ ਨੁਕਦੀ ਗੱਲ ਕਿ ਤੁਹਾਨੂੰ ਜਾਣੂ ਵੀ ਮਾਰ ਸਕਦੇ ਜੀ ਇਹ ਆ ਕਿ ਪੁੱਸ ਪਾਸੋਂ ਦਾ ਦੱਸਿਓ ਤੇ ਚੁੱਪ ਕਰਕੇ ਪਿਆ ਹੈ ਆਪਣਾ ਰੀਜਮੈਂਟ ਕਰ ਦੋ ਤੁਹਾਡੂੰ ਸਾਨੂੰ ਦੱਸੋ ਕਿਦਾਂ ਦੋਵਗੇ ਕਿੰਨੇ ਪੈਸੇ ਲੁਫੰਦ ਕਰ ਰਹੇ ਨੇ ਇਹ ਸਰ ਜੀ ਇਹਨਾਂ ਨੇ 10 ਲੱਖ ਰੁਪਈਆ ਮੰਗਿਆ ਝੱਡ ਕੋ ਪਹਿਲੀ ਸਰ ਮੈਨੂੰ ਆਈ ਆਪਣਾ ਅੱਜ ਹੈਗਾ ਵਾ ਮੰਗਲਵਾਰ ਸ਼ੁੱਕਰਵਾਰ ਆਈ ਸੀ ਕਿ ਮੈਨੂੰ ਆ ਸਰ ਉਸੇ ਵੇਲੇ 1 1 2 ਤੇ ਫੋਨ ਕਰਤਾ ਸੀ ਉਸੇ ਵੇਲੇ ਜਦੋਂ ਫੋਨ ਆਇਆ ਮੈਂ 2 ਮਿੰਟ ਬਾਅਦ ਹੀ ਫੋਨ ਕਰਤਾ ਤੇ ਉਹਨਾਂ ਨੇ ਮੇਰੀ ਕੰਪਲੇਨਟ ਦਰਜ ਕਰਕੇ ਤੇ ਬਾਅਦੋਂ ਆਪਣਾ ਮੈਨੂੰ ਮੁਲਾਜ਼ਮ ਭੇਜਿਆ ਕੋਲਟਰੀ ਸੋਰਟ ਮਤਲਬ ਦੋ ਮੁਲਾਜ਼ਮ ਆਏ ਨੇ ਉਤੋਂ ਬਾਅਦ ਅਗਲੇ ਦਿਨ ਸਵੇਰ ਮੇਰੀ ਇਹ ਹੈ ਕਿ ਜਦੋਂ ਡੇਰਾ ਬੰਦਾਨਕ ਦੀ ਪੁਸ ਨੇ ਮੈਨੂੰ ਮੈਨੂੰ ਨਾਮਿਆਂ ਦਾ ਵਾਤਾਵਲਪ ਕਰਕੇ ਤੇ ਦਰਖਾਸਤ ਵਗੈਰਾ ਲਿਖੀ ਇਹ ਆਪਣੀ ਕਾਰਵਾਈ ਕਰਦੀ ਪਈ ਉਹਦੋਂ ਦੀ ਮੈਂ ਸੱਚਾਈ ਨੂੰ ਦੱਸਾਂਗਾ ਉਹਨਾਂ ਦੀ ਬੜੀ ਢਿੱਲੀ ਕਾਰਗੁਜ਼ਾਰੀ ਆ ਜੇ ਉਹਨਾਂ ਨੇ ਕਿਹਾ ਹੁੰਦਾ ਤੇ ਉਹਦੋਂ ਉਹਨਾਂ ਨੇ ਮਾਰਾ ਮੋਟ ਆਪਣਾ ਟਰੈਪ ਲਾਇਆ ਹੁੰਦਾ ਨਾ ਜਿੱਦਾਂ ਬੰਦੇ ਆਏ ਆ ਪਤਾ ਲੱਗ ਜਾਂਦਾ ਕਿਥੋਂ ਗੋਲੀ ਚੱਲੀ ਆ ਤੇ ਦੂਜਾ ਬੰਦਾ ਫੋਨ ਕਰ ਦਿੰਦਾ ਕਿ ਇਹ ਆ ਕਿ ਲੱਗ ਜਾ ਕਿ ਇਸ ਦੇ ਘਰ 'ਚ ਇੱਕ ਦੋ ਬੰਦੇ ਖੜਾ ਰਹੇ ਹੁੰਦੇ ਨਾ ਤੇ ਅਗੋਂ ਮੈਂ ਫਰੇ ਜਾਣੀ ਉਸ ਛਾਟੀ ਉਹ ਕਿ ਉਹਨਾਂ ਨੇ ਇਹ ਕਿ ਚਲੋ ਵੇਖਿਆ ਕਿ ਪੁੱਸ ਦੀ ਗੱਲ ਮੈਂ ਮੇਰੇ ਘਰ ਦੇ ਵੀ ਉਹ ਕਹਿੰਦੇ ਕਿ ਜਦੋਂ ਵੀ ਵੱਡਾ ਹੋਣਾ ਨਾ ਇਹਨਾਂ ਨੇ ਉਦੋਂ ਆਣਾ ਉਹੀ ਗੱਲ ਹੋਈ ਤੇ ਪਹਿਲਾਂ ਜਦੋਂ ਆਪਣਾ ਦਰਖਾਸਤ ਦਿੱਤੀ ਆ ਤੇ ਇੱਕ ਆਪਣਾ ਐਸਐਸਆਈ ਮੇਰੇ ਕੋਲ ਆਉਂਦਾ ਰਿਹਾ ਠੀਕ ਆ ਤੇ ਹੁਣ ਕਾ ਜਦੋਂ ਗੋਲੀਆਂ ਚੱਲੀਆਂ ਤੇ ਐਸਐਸਪੀ ਤੱਕ ਖਬਰ ਪਹੁੰਚ ਗਈ ਆ ਠੀਕ ਆ ਉਦੋਂ ਸਾਰੇ ਜਾਣੇ ਭੱਜੇ ਆਏ ਆ ਕਹਿੰਦਾ ਮਤਲਬ ਹੈ ਕਿ ਜੇ ਗੋਲੀ ਜੇ ਅਹੀਂ ਅੰਦਰ ਉੱਥੇ ਕੇ ਬੈਠੇ ਹੀ ਹੁੰਦੇ ਜਿੱਥੇ ਗੋਲੀਆਂ ਵਜੀਆਂ ਉਹਦੇ ਬਿਲਕੁਲ ਲੱਗੇ ਮੈਂ ਇੱਕ ਫਰ ਦੀ ਜੁੜੀ ਮੈਂ ਬਹਿਣਾ ਠੀਕ ਆ ਜੀ ਗੋਲੀ ਮੇਰੇ ਵੱਸ ਸਕਦੀ ਹੈ ਮੇਰੀ ਜਿਆਦਾ ਨੁਕਸਾਨ ਹੋ ਸਕਦਾ ਹੈ ਕਿਉਂਕਿ ਮੈਂ ਰੱਬ ਲਈ ਦੁਕਾਨ ਜਲਦੀ ਬੰਦ ਕਰਤੀ ਜੇ ਮੈਂ ਥੋੜੀ ਲੇਟ ਬੰਦ ਕਰਦਾ ਤੇ ਗੋਲੀ ਮੇਰੇ ਵੱਜੀ ਵੱਜੀ ਕਿਉਂਕਿ ਉਹਨਾਂ ਸ਼ਟਰ ਦੇ ਹਾਰ ਪਰ ਗੋਲੀ ਲਗਾਈਆਂ ਨੇ 3-4 ਵਜੇ ਮੇਰੇ ਪੂਰੇ ਹਾਂ ਮੋਟਰਸਾਈਕਲ ਤੇ ਆਏ ਨੇ ਦੋ ਜਣੇ ਤੇ ਇੱਕ ਜਣਾ ਬੈਠਾ ਵਾ ਸਟਾਰ ਮੋਟਰਸਾਈਕਲ ਦੇ ਦੂਜਾ ਜਿਹੜਾ ਮਗਰ ਉਤਰਿਆ ਵਾ ਤੇ ਉਹਨੇ ਫੜਾ ਫੜਾ 3 ਫਾਇਰ ਕੱਢੇ ਆ ਤੇ ਫੜਾ ਫੜਾ ਨਿਕਲ ਗਏ ਆ ਇਧਰੋਂ ਆਏ ਬਜ਼ਾਰੋਂ ਆਏ ਨੇ ਤੇ ਇਧਰੋਂ ਚੱਲ ਗਏ ਨੇ ਬਾਹਰ ਹੁਣ ਪਰ ਮੌਕੇ ਤੇ ਫਿਰ ਮੌਕੇ ਤੇ ਆਏ ਸਾਢੇ ਹਾਂਜੀ ਮ ਤੇ ਫਿਰ ਇਹਨਾਂ ਨੇ ਮੈਨੂੰ ਆਪਣਾ ਥੋੜਾ ਜਿਹਾ ਆਪਣਾ ਰਾਤ ਇਹ ਆ ਕੇ ਆਪਣਾ ਥੋੜਾ ਜਿਹਾ ਸਕਿਉਰਟੀ ਦਿੱਤੀ ਇੱਕ ਦੋ ਬੰਦੇ ਜੇ ਅਗਰ ਰਾਤ ਰਹੇ ਆ ਹਾਂਜੀ ਤੇ ਕੋਈ ਖੋਲ ਵਗੈਰਾ ਵੀ ਬਰਾਮਦ ਰੂਨਦੇ ਹੈ ਹਾਂਜੀ ਹਾਂਜੀ ਪੂਰੇ ਦੋ ਖੋਲ ਇਹਨਾਂ ਨੂੰ ਥੋੜੀ ਜਲਦੀ ਲੱਗ ਗਏ ਤੇ ਤੀਜਾ ਖੋਲ ਜਿਹੜਾ ਥੋੜੀ ਲੇਟ ਲੱਭਾ ਪਰ ਅਖੀਰ ਸਾਰੇ ਖੋਲ ਲੱਭ ਗਏ ਆ ਇੱਕ ਪਿਸਟਲ ਦੇ ਖੋਲ ਸੀ ਅਸਲ ਗੋਲੀ ਚਲਾਉਣ ਤੋਂ ਬਾਅਦ ਪੇ ਤੁਹਾਨੂੰ ਕਾਲ ਕੋਲ ਆਈ ਫਿਰ ਉਹਨਾਂ ਦੀ ਹਾਂਜੀ ਸਾਰੇ ਗੋਲੀ ਚਲਾਉਣ ਤੋਂ ਤਕਰੀਬਨ ਸਿਰਫ 10 ਮਿੰਟ ਬਾਅਦ ਹੀ ਮੈਨੂੰ ਫੋਨ ਆ ਗਿਆ ਫਰੋਟੀ ਵਾਲੇ ਦਾ ਤੇ ਇਹ ਮੈਨੂੰ ਕਹਿ ਰਿਹਾ ਕਿ ਤੈਨ ਉਹਨਾਂ ਆਪਣਾ ਚੁੱਪ ਕਰਕੇ ਇਹ ਤੇ ਵੇਲਾ ਜੇ ਫਿਲਮ ਵਖੀ ਤੇ ਫਿਲਮ ਵਿਖਾਰਾਂਗੇ ਠੀਕ ਆ ਪਰ ਮੈਂ ਉਹਨੂੰ ਬਰਾਹ ਕਰਕੇ ਆਪਣਾ ਨਾਮ ਦੱਸ ਤੇ ਇਸ ਤਰ੍ਹਾਂ ਕਹਿੰਦਾ ਮਤਲਬ ਇਹ ਕੋ ਕਹਿੰਦਾ ਤੈਨੂੰ ਕੋਈ ਨਾਮ ਵੀ ਦੱਸ ਦਿਆਂਗੇ ਤੈਨੂੰ ਫਿਰ ਪਬਲਿਕ ਚ ਪੂਰਾ ਆਪਣਾ ਇਹ ਆ ਕੇ ਗੋਲੀਆਂ ਦੇ ਉੱਤੇ ਨਾਮ ਲਿਖ ਕੇ ਤੈਨੂੰ ਦਦਾਂਗੇ ਆਪਣਾ ਇਸ ਪ੍ਰਸ਼ਾਸਨ ਨੂੰ ਪਹੁੰਚਾ ਕੀ ਇਹ ਸੁਭਾਸ਼ਨ ਦਿੱਤਾ ਗਿਆ ਉਸੇ ਵਕਿਆਦ ਹੈਗਾ ਵਾ ਨੂੰ ਟਾਈਮ ਦਿਓ ਟਾਈਮ ਦਿਓ ਅਸੀਂ ਜਲਦੀ ਬੰਦੇ ਫੜ ਲਾਂਗੇ ਫੜ ਲਾਂਗੇ ਬਾਕੀ ਵੇਖੋ ਕੀ ਹੁੰਦਾ ਆ ਇਹ ਨਾ ਰਤੀ ਸਾਨੂੰ ਆਪਣਾ ਜਿਹੜੇ ਜੁਲਰ ਨੇ ਜੋਰਾ ਸਿੰਘ ਨੇ ਇਹਨਾਂ ਨੇ ਕਾਲ ਕੀਤੀ ਸੀ ਕਿ ਕੋਈ ਅਣਪਛਾਤੇ ਵਿਅਕਤੀਆਂ ਨੇ ਇਹਨਾਂ ਦੇ ਮਤਲਬ ਜੜੀਆਂ ਨੇ ਗੋਲੀਆਂ ਚੜਾਈਆਂ ਪਹਿਲਾਂ 100 ਸਟੇਸ਼ਨ ਕਾਲ ਆਈ ਸੀ ਉਹਦੇ ਖਾਤੇ ਪੁਚਾਤਦਤ ਕੀਤਾ ਗਿਆ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ ਅਸੀਂ ਮੱਕਾ ਵੇਖ ਲਿਆ ਬਾਕੀ ਆਪਣੀ ਤਕਨੀਕੀ ਜਾਂਚ ਨਾਲ ਸੀਏ ਇਹ ਸਾਰੇ ਰੱਖ ਕੇ ਤੇ ਆਪਾਂ ਇਹਨੂੰ ਕਲੀਅਰ ਕਰ ਲਾਂਗੇ ਕੋਲ ਪੈਡ ਨਾ ਪੀ ਹੋਈ ਹੈ ਜੀ ਕੋਈ ਇਦਾਂ ਦੀ ਗੱਲ ਨਹੀਂ ਹੈਗੀ ਅਸੀਂ ਕਰੀਬ ਕਰੀਬ ਨੇੜੇ ਹੀ ਆਂ ਜਲਦੀ ਤੋਂ ਜਲਦੀ ਇਹਨੂੰ ਰੈਸਟ ਕਰ ਲਾਂਗੇ ਸਰ ਕਿੰਨੇ ਰਾਊਂਡ ਫਾਇਰ ਚੱਲੇ ਨੇ ਤਿੰਨ ਇਹ ਕੋਲ ਬਰਾਮਦ ਹੋ ਗਏ ਹਾਂ ਬਰਾਮਦ ਕਰ ਲਿਆ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ ਕੇ ਰਜਿਸਟਰ ਕੀਤਾ ਇਨਵੈਸਟੀਗੇਸ਼ਨ ਜਾਰੀ ਹੈ ਹਾਂ ਜੀ